ਸ਼੍ਰੀਲੰਕਾ ਤੋਂ ਭਾਰਤ ਘੁੰਮਣ ਆਏ ਛੇ ਵਿਅਕਤੀਆਂ 'ਚੋਂ ਦੋ ਲੋਕਾਂ ਦੀ ਅੰਮ੍ਰਿਤਸਰ 'ਚ ਹੋਈ ਕਿਡਨੈਪਿੰਗ ਮਾਮਲੇ 'ਚ ਪੁਲਿਸ ਨੇ ਦੋਵਾਂ ਲੋਕਾਂ ਨੂੰ ਰਿਕਵਰ ਕਰ ਲਿਆ। ਇਸ ਦੇ ਨਾਲ ਹੀ ਕਿਡਨੈਪਰਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਸ਼੍ਰੀਲੰਕਾ ਸਿਟੀਜ਼ਨ ਇੱਕ ਲੜਕਾ ਤੇ ਇੱਕ ਲੜਕੀ ਦੇ ਕਿਡਨੈਪਿੰਗ ਦੇ ਮਾਮਲੇ ਨੂੰ ਚੌਵੀ ਘੰਟਿਆਂ ਅੰਦਰ ਟਰੇਸ ਕਰਨ 'ਚ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਅੱਗੇ ਦੱਸਿਆ ਹੈ ਕਿ ਸ਼੍ਰੀਲੰਕਾ ਤੋਂ ਛੇ ਲੋਕ ਜਹਨ ਕਾਰਬਿਕਾ, ਲਲਿਤ ਪ੍ਰਿਯੰਥਾ, ਕਨਿਸ਼ਕਾ, ਸੁਮਰਦਨ ਅਤੇ ਨੀਲੂ ਜਤਿਨ ਭਾਰਤ ਘੁੰਮਣ ਲਈ ਆਏ ਸਨ, ਤਾਂ ਦਿੱਲੀ ਦੇ ਵਿੱਚ ਉਹਨਾਂ ਨੂੰ ਇੱਕ ਸ਼੍ਰੀਲੰਕਾ ਦਾ ਲੜਕਾ ਅਸੀਦਾ ਮਿਲਿਆ, ਜਿਸ ਨੂੰ ਉਹ ਪਹਿਲੀ ਵਾਰ ਮਿਲ ਰਹੇ ਸਨ। ਉਸ ਨੌਜਵਾਨ ਦੇ ਵੱਲੋਂ ਸ਼੍ਰੀਲੰਕਾ ਤੋਂ ਆਏ ਇਹਨਾਂ ਛੇ ਲੋਕਾਂ ਨੂੰ ਅਲਬੇਨੀਆ ਦਾ ਵਰਕ ਪਰਮਿਟ ਲਵਾਉਣ ਦਾ ਸੁਝਾਅ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਉਸ ਦੀਆਂ ਗੱਲਾਂ ਦੇ ਵਿੱਚ ਆ ਗਏ ਤੇ ਉਸ ਨੌਜਵਾਨ ਦੇ ਵੱਲੋਂ ਇਹਨਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ, ਜਿੱਥੇ ਅੰਮ੍ਰਿਤਸਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ। ਜਦੋਂ ਇਹਨਾਂ ਦੇ ਵਿੱਚੋਂ ਇੱਕ ਲੜਕਾ ਤੇ ਇੱਕ ਲੜਕੀ ਨੂੰ ਇਹ ਕਿਹਾ ਗਿਆ ਕਿ ਚਲੋ ਤੁਹਾਨੂੰ ਦੂਸਰੀ ਥਾਂ ਤੇ ਜਾ ਕੇ Visa ਦੇਣਾ ਹੈ, ਤਾਂ Visa ਦੇਣ ਦੇ ਬਹਾਨੇ ਇਹਨਾਂ ਨੂੰ ਅਗਵਾ ਕਰ ਲਿਆ ਗਿਆ ਤੇ ਇਹਨਾਂ ਦੇ ਸਾਥੀਆਂ ਦੇ ਕੋਲੋਂ ਫਿਰੌਤੀ ਮੰਗੀ ਗਈ। ਜਦੋਂ ਇਹ ਸ਼ਿਕਾਇਤ ਪੁਲਿਸ ਕੋਲ ਪਹੁੰਚੀ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਅੰਦਰ ਸ਼੍ਰੀਲੰਕਾ ਤੋਂ ਆਏ ਦੋ ਲੋਕਾਂ ਨੂੰ ਰਿਕਵਰ ਕੀਤਾ ਤੇ ਨਾਲ ਦੀ ਨਾਲ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਤੀਸਰੇ ਮੁਲਜ਼ਮ ਦੀ ਭਾਲ ਜਾਰੀ ਹੈ ਤੇ ਪੁਲਿਸ ਲਗਾਤਾਰ ਛਾਪੇਮਾਰੀ ਵੀ ਕਰ ਰਹੀ ਹੈ।
ਜਿਹਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ, ਉੱਥੋਂ ਦਾ Visa ਲਵਾ ਦਿੱਤਾ ਜਾਵੇ, ਤੇ ਇਹ ਉਸ ਝਾਂਸੇ 'ਚ ਆ ਗਏ। ਇਹਨਾਂ ਨੇ ਕਿਹਾ ਵੀ ਠੀਕ ਹੈ, ਉਹਨੇ ਕਿਹਾ ਕੁਝ ਪੈਸੇ ਲੱਗਣਗੇ ਤੇ ਤੁਸੀਂ ਅਹ, ਸਾਨੂੰ Visa ਲਵਾ ਦਿਓ। ਸੋ ਜਿਹੜੇ ਛੇ ਜਣੇ ਘੁੰਮਣ ਆਏ ਸੀ, ਉਹਨਾਂ ਚੋਂ ਚਾਰ ਜਣੇ ਆ, ਉਹਨਾਂ ਨੇ ਕਿਹਾ ਅੰਮ੍ਰਿਤਸਰ Visa ਲੱਗ ਗਿਆ ਤੇ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ। ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ, ਉੱਥੇ ਆ ਕੇ ਇਹ ਚਾਰ ਸ੍ਰੀਲੰਕਨ ਨੈਸ਼ਨਲਸ ਜਿਹੜੇ ਆਏ, ਇਹਦੇ ਚ ਤਾਂ ਇੱਕ ਨੀਲੂ ਜੀਤਨ ਹੈ, ਇੱਕ ਉਹਨਾਂ ਦੇ ਹੈਗੇ ਜੋਹਨ, ਕਾਰਬਿਕਾ, ਲਲਿਤ, ਪ੍ਰਿਯੰਕਾ, ਕਨਿਸ਼ਕਾ ਔਰ ਸਮਰਧਨ, ਇਹ ਸਾਰੇ ਉੱਥੇ ਅਹ, ਦਿੱਲੀ ਸੀਗੇ। ਤੇ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਦਿੱਲੀ ਮਿਲਿਆ ਸੀ। ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਅਹ, ਤੁਹਾਡਾ Visa ਲੱਗ ਗਿਆ, ਤੁਸੀਂ ਸਾਡੇ ਨਾਲ ਚੱਲੋ। ਦੂਜੇ ਉੱਥੇ ਹੀ ਰਹਿ ਗਏ ਹੋਟਲ 'ਚ। ਉਹ ਇੱਥੇ ਅਹ, ਇੱਥੋਂ ਨਾਲ ਲੈ ਕੇ ਝਾਂਸੇ ਦਾ ਕਿ Visa ਤੁਹਾਡਾ ਲੱਗ ਜਾਏਗਾ। ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ ਦੋ ਕਿਡਨੈਪ ਹੋ ਗਏ, ਤੁਸੀਂ ਅੱਠ ਹਜ਼ਾਰ ਯੂ ਐਸ ਡਾਲਰ ਸਾਨੂੰ ਦਿਓ, ਨਹੀਂ ਨ- ਤਾਂ ਹੀ ਇਹ ਬੰਦੇ ਰਿਲੀਜ਼ ਹੋ ਸਕਣਗੇ। ਸੋ ਪੁਲਿਸ ਨੂੰ ਤੀਹ ਬਾਰਾਂ ਨੂੰ ਇਹ ਅ, ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਾਗ ਥਾਣੇ 'ਚ। ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ ਇੱਕ ਸੌ ਬਾਨਵੇਂ ਨੰਬਰ, ਔਰ ਉਹਦੇ ਜੀ ਤਫਤੀਸ਼ ਦੇ ਵਿੱਚ।
ਡੀਸੀਪੀ ਮੰਡੇਰ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਹਰਪਾਲ ਸਿੰਘ ਏਡੀਸੀਪੀ, ਵਿਨੀਤ ਸਾਡੇ ਏਸੀਪੀ ਸਾਹਿਬ ਈਸਟ ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇੰਚਾਰਜ, ਇਹ ਸਾਰੇ ਇੱਕਦਮ ਐਕਸ਼ਨ ਚ ਆਏ। ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿਹ 'ਚ ਦੋਨੇ ਬੰਦੇ ਪਹਿਲਾਂ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ ਚੋਂ। ਉਸ 'ਚ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ। ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟਰੇਸ ਕਰਨ ਚ ਲੱਗੇ, ਉਹਦੇ 'ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਆ।
Bureau report, Hamdard T V.